Audio Jungle. Preview. Preview.
ਪੰਦਰਾਂ ਸਾਲ ਹੋ ਗਏ ਨੇ ਵੀ ਵੱਧ ਚੜ੍ਹ ਕੇ ਕੰਮ ਕਰ ਰਹੇ ਹਾਂ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ ਤੁਹਾਡੇ ਜੋ ਪੰਚਾਇਤ ਬਣੀ ਉਹਦੇ ਬਾਰੇ?
ਪੰਚਾਇਤ ਬਹੁਤ ਵਧੀਆ ਵਧੀਆ ਬਣੀ ਹੈ ਜੀ। ਛੇ ਮੈਂਬਰ ਬਣੇ ਨੇ, ਇੱਕ ਸਰਪੰਚ ਸਾਹਿਬ ਬਣੇ ਨੇ ਗੁਲਾਬ ਸਿੰਘ ਜੀ।
ਸੋ ਇਹ ਕੀ ਮੁੱਦੇ ਲੈ ਕੇ ਚੱਲੇ ਹੋ ਤੁਸੀਂ ਪਿੰਡ ਦੇ ਲਈ?
ਸਾਰੇ ਮੁੱਦੇ ਲੈ ਕੇ ਚੱਲੇ ਆ ਜੀ। ਕੋਈ ਵੀ ਜਿਹੜਾ ਪਿੰਡ ਦਾ ਵਿਕਾਸ ਸਾਰਾ ਪਹਿਲ ਦੇ ਆਧਾਰ ਤੇ ਕਰਾਂਗੇ, ਨਸ਼ੇ ਤੋਂ ਮੁਕਤ ਕਰਾਵਾਂਗੇ ਪਿੰਡ ਨੂੰ।
ਹੋਰ ਕੀ ਮੁੱਦੇ ਆ ਜੋ ਪੈਨਸ਼ਨਾਂ ਜਾਂ ਹੋਰ ਬੁਢਾਪਾ ਪੈਨਸ਼ਨਾਂ ਜਾਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰ, ਸਾਨੂੰ ਤਾਂ ਪੰਦਰਾਂ ਸਾਲ ਹੋ ਗਏ ਨੇ ਫਾਰਮ ਭਰਦਿਆਂ ਨੂੰ, ਮਤਲਬ ਕਿ ਪੈਨਸ਼ਨ ਲਵਾਈ ਜਾਂਦੇ ਆ ਜੀ। ਜਿਹੜਾ ਕੋਈ ਵੀ ਕੰਮ ਕਿਸੇ ਗਰੀਬ ਦਾ ਰਹਿੰਦਾ ਜੀ, ਉਹ ਵੀ ਕਰਵਾਈ ਜਾਂਦੇ ਆ ਜੀ। ਕੋਈ ਡੀਪੂ ਵਾਲਾ ਕੰਮ ਹੈ, ਕੋਈ ਪੈਨਸ਼ਨ ਵਾਲਾ ਕੰਮ ਹੈ, ਸਾਰੇ ਕਰਵਾਈ ਜਾਂਦੇ ਜੀ।
ਹਾਂਜੀ, ਕੀ ਨਾਂ ਜੀ ਆਪਣਾ
ਗੁਲਾਬ ਸਿੰਘ।
ਤੇ ਕਿਹੜਾ ਪਿੰਡ ਹੈ ਜੀ?
ਗੁਰੂਸਰਜੋਧਾ ਜੀ।
ਅੱਛਾ, ਜੋ ਪਿੰਡ ਨਿਵਾਸੀਆਂ ਨੇ ਤੁਹਾਨੂੰ ਸਰਪੰਚੀ ਦਾ ਮਾਣ ਬਖਸ਼ਿਆ ਹੈ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਪਿੰਡ ਦੀ ਸੰਗਤ ਨੇ ਮੈਨੂੰ ਸਹਿਯੋਗ ਦਿੱਤਾ, ਦੂਜੀ ਤੀਜੀ ਵਾਰ ਲਗਾਤਾਰ ਸਹਿਯੋਗ ਦਿੱਤਾ। ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦਾ।
ਤੇ ਜੋ ਵਿਕਾਸ ਦੇ ਕੰਮ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵਿਕਾਸ ਦਾ ਕੰਮ ਹੁਣ ਸੰਗਤ ਨੇ ਸਾਨੂੰ ਸਹਿਯੋਗ ਦਿੱਤਾ, ਜੋ ਵੀ ਸਾਨੂੰ ਸੰਗਤ ਕਹੇਗੀ ਸਾਰਾ ਵਿਕਾਸ ਦਾ ਕੰਮ ਕਰਾਂਗੇ।
ਕੀ ਨਾਂ ਜੀ ਤੁਹਾਡਾ?
ਸੁਖਦੇਵ ਸਿੰਘ ਜੀ।
ਅੱਛਾ, ਜੋ ਤੁਹਾਡੇ ਪਿੰਡ ਦੀ ਪੰਚਾਇਤ ਬਣੀ ਹੈ, ਕਿਹੋ ਜਿਹੀ ਹੈ ਇਹ?
ਬਹੁਤ ਇੱਕ ਨੰਬਰ ਹੈ ਜੀ।
ਕੰਮ ਕਰੂਗੀ?
ਹਾਂਜੀ ਹਾਂਜੀ, ਇਹਨਾਂ ਦੇ ਨਾਲ ਲਾ ਕੇ ਜੋ ਕੰਮ ਚੰਗੇ ਕਰਾਂਗੇ।
ਤੇ ਜੋ ਤੇਰੇ ਨਾਲ ਲੜਾਈ ਹੋਈ ਉਹਨਾਂ ਕੀ ਕਹਿਣਾ ਚਾਹੁੰਦਾ?
ਮੈਂ ਬੇਕਸੂਰ ਆ, ਇਹਨਾਂ ਮੇਰੇ ਨਾਲ ਧੱਕਾ ਕੀਤਾ। ਉਹ ਜੇ ਮੇਰੇ ਨਾਲ ਇਹਨਾਂ ਧੱਕਾ ਕੀਤਾ, ਆਪੇ ਮਹਾਰਾਜ ਇਹਨਾਂ ਨੂੰ ਪਛਾਣੇਗਾ। ਜੋ ਮੇਰੇ ਨਾਲ ਇਹਨਾਂ ਕਰਾਤਾ ਠੀਕ ਕਰਾਤਾ। ਮੈਂ ਤਾਂ ਮਹਾਰਾਜ ਕੇ ਮਾਫੀ ਮੰਗਣਾ ਵੀ ਮਹਾਰਾਜ ਤੂੰ ਹੀ ਹੈ ਮੇਰਾ ਤਾਂ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਬੇਅੰਤ ਸਿੰਘ, ਜਨਰਲ ਸੈਕਟਰੀ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ।
ਸੋ ਜੋ ਤੁਹਾਡੀ ਸਰਕਾਰ ਆਈ ਹੈ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਬਾਰੇ?
ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ। ਜਦੋਂ ਦੀ ਸਰਕਾਰ ਆਈ, ਬਹੁਤ ਵਧੀਆ ਜ਼ਿਮੀਂਦਾਰਾਂ ਦਾ ਮੁੱਦੇ ਉਠਾਏ ਨੇ, ਵਧੀਆ ਵਧੀਆ ਫਸਲਾਂ ਦੇ ਭਾਅ ਮਿਲੇ ਨੇ ਸਾਨੂੰ, ਕਿਸੇ ਗੱਲ ਦਾ ਵੀ ਨੁਕਸਾਨ ਨਹੀਂ।
ਜੋ ਵਿਕਾਸ ਦੇ ਕੰਮ ਕਰ ਰਹੀ ਹੈ ਉਹ ਚੰਗੇ ਕਰ ਰਹੀ ਹੈ ਸਰਕਾਰ?
ਹਾਲ ਦੀ ਘੜੀ ਜਿਹੜੇ ਮੈਂ ਕੀਤੇ ਨੇ, ਉਹ ਵਧੀਆ ਹੋਏ ਨੇ ਸਾਡੇ ਪਿੰਡ ਵਿੱਚ।
ਅਜਾਇਬ ਸਿੰਘ ਜੀ।
ਅੱਛਾ, ਜੋ ਨਵੀਂ ਪੰਚਾਇਤ ਬਣੀ ਹੈ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਬਾਰੇ ਇਹ ਕਹਿੰਦੇ ਸਾਰੇ ਪਿੰਡ ਦਾ ਜੋ ਸਾਥੋਂ ਨਿਕਾਸ ਹੋਇਆ ਵੱਧ ਚੜ੍ਹ ਕੇ ਕਰਾਂਗੇ।
ਤੇ ਜੋ ਨਸ਼ਾ ਚੱਲ ਰਿਹਾ ਪਿੰਡ ਦੇ ਵਿੱਚ ਉਹਦੇ ਬਾਰੇ ਕੀ?
ਨਸ਼ੇ ਬਾਰੇ ਨਸ਼ੇ ਬਾਰੇ ਜਿਹੜੇ ਕੋਈ ਛੋਟੇ ਵੀਰ ਭਰਾ ਖਾਂਦੇ ਉਹਨਾਂ ਦੀ ਮਿੰਨਤ ਕਰਾਂਗੇ ਵੀ ਤੁਸੀਂ ਛੱਡ ਦਿਓ।
ਵਿਕਦਾ ਵੀ ਹੈ ਪਿੰਡ ਦੇ ਵਿੱਚ?
ਨਹੀਂ ਵੇਖਦਾ ਤੇ ਨਹੀਂ ਅਜੇ ਕੋਈ ਖਾਸ ਏਡੀ ਗੱਲਬਾਤ, ਮਾੜੀ ਮੋੜ ਕੋ ਹੋਏ ਤਾਂ ਹੋਵੇ, ਟਿੱਬਾ ਟੱਬਾ ਬਾਹਰ ਹੈ ਕੋਈ ਹੋਵੇ ਜਾਵੇ ਤੇ ਨਹੀਂ, ਅੱਬਲ ਤਾਂ ਏਡੀ ਕੋਈ ਖਾਸ ਗੱਲ ਨਹੀਂ ਇੱਥੇ।
ਹਾਂਜੀ।
ਹਾਂਜੀ, ਮੈਂ ਪੰਚਾਇਤ ਮੈਂਬਰ ਕੁਲਵਿੰਦਰ ਸਿੰਘ।
ਵਧੀਆ ਜੀ।
ਜੋ ਵੀ ਅਧੂਰੇ ਕੰਮ ਡਿਵੈਲਪਮੈਂਟ ਦੇ ਰਹਿੰਦੇ ਹੈ ਪਿੰਡ ਦੇ, ਉਹ ਅਸੀਂ ਤਨ ਤਨ ਮਨ ਨਾਲ, ਦੇਹ ਨਾਲ, ਇਮਾਨਦਾਰੀ ਨਾਲ ਨਿਭਾਵਾਂਗੇ।
ਹੈਂ ਕਰਦੇ ਕੱਲ।
ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮੈਂਬਰ ਸਾਹਿਬ, ਜੋ ਤੁਸੀਂ ਤੁਹਾਨੂੰ ਪਿੰਡ ਨਿਵਾਸੀਆਂ ਨੇ ਮਾਣ ਬਖਸ਼ਿਆ ਹੈ, ਸੋ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਅਸੀਂ ਹੁਣ ਪਿੰਡ ਦਾ ਧੰਨਵਾਦ ਕਰਦੇ ਹਾਂ ਜੀ। ਪਿੰਡ ਨੇ ਜੋ ਮਾਣ ਬਖਸ਼ਿਆ, ਅਸੀਂ ਵੱਧ ਚੜ੍ਹ ਕੇ ਕੰਮ ਕਰਾਂਗੇ।
ਕਿਹੋ ਜਿਹੇ ਕੰਮ ਕਰੋਗੇ, ਕੀ ਮੁੱਦੇ ਲੈ ਕੇ ਚੱਲੇ ਹੋ?
ਜਿਹੜੇ ਪਿੰਡ ਦੀ ਭਲਾਈ ਵਾਸਤੇ ਕੰਮ ਕਰਾਂਗੇ, ਜਿਹੜੇ ਚੰਗੇ ਕੰਮ ਨੇ ਵਧੀਆ ਕਰਾਂਗੇ।
ਹਾਂਜੀ ਸਰਪੰਚ ਸਾਹਿਬ, ਜੋ ਤੁਸੀਂ ਪਿਛਲੇ ਸਮੇਂ ਕੰਮ ਕੀਤੇ ਹੈ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕੀ ਕੰਮ ਕੀਤੇ ਪਹਿਲਾਂ ਤੁਸੀਂ ਸਰਪੰਚ?
ਅਸੀਂ ਸਾਰੀ ਸੰਗਤ ਦੇ ਸਹਿਯੋਗ ਨਾਲ ਪਿਛਲੇ ਪੰਦਰਾਂ ਸਾਲ ਤੋਂ ਸੰਗਤ ਦੀ ਸੇਵਾ ਕਰਦਾ ਰਿਹਾ। ਹੁਣ ਵੀ ਮੈਨੂੰ ਸੰਗਤ ਨੇ ਫਿਰ ਦੁਬਾਰਾ ਮਾਣ ਬਖਸ਼ਿਆ। ਮੈਂ ਜਿਹੜੇ ਵੀ ਰਹਿੰਦੇ ਕੰਮ ਨੇ, ਪਿਛਲੇ ਕੰਮ, ਜਿਵੇਂ ਸੀਮੈਂਟ ਸੜਕਾਂ, ਸਟਰੀਟ ਲਾਈਟਾਂ, ਮਲਟੀਪਲ ਸਟੇਡੀਅਮ, ਜਿਮ, ਨੌਜਵਾਨਾਂ ਲਈ ਜਿਮ, ਗਰੀਬਾਂ ਲਈ ਸਟੇਡੀਅਮ ਔਰ ਦੂਜਾ ਗਰੀਬਾਂ ਲਈ
ਮਲਟੀਪਲ ਜਿਮ, ਧਰਮਸ਼ਾਲਾ, ਧਰਮ ਧਰਮਸ਼ਾਲਾਵਾਂ,
ਧਰਮਸ਼ਾਲਾਵਾਂ ਤੇ ਗਰੀਬਾਂ ਦੀ ਲੜਕੀਆਂ ਲਈ ਪੈਲਸ, ਜਿਵੇਂ ਇਹ ਸਾਰੇ ਕੰਮ ਅਸੀਂ ਪਿਛਲੇ ਪੰਦਰਾਂ ਸਾਲਾਂ 'ਚ ਕੀਤੇ ਨੇ। ਗਾਂਹ ਵੀ ਜਿਵੇਂ ਸਭ ਤੋਂ ਪਹਿਲਾ ਕੰਮ ਸਾਡਾ ਇਹ ਸਕੂਲ ਅਪਗ੍ਰੇਡ ਕਰਾਇਆ। ਬਾਅਦ 'ਚ ਅਸੀਂ ਸਾਨੂੰ ਪਾਣੀ ਦੀ ਘਾਟ ਸੀ ਤੇ ਬਾਦਲ ਸਾਹਿਬ ਨੂੰ ਕਹਿ ਕੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਕਹਿ ਕੇ ਦੁਬਾਰਾ ਕੱਸੀ ਬਣਵਾਈ।
ਕੱਸੀ।
ਹੋਰ ਵੀ ਜਿਹੜੇ ਕੋਈ ਜਿਹੜੇ ਕੰਮ ਨੂੰ ਅਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਗਏ ਹਾਂ, ਸਾਨੂੰ ਕਿਸੇ ਕੰਮ ਤੋਂ ਨਾ ਨਹੀਂ ਹੋਈ। ਹਰ ਕੰਮ ਸਾਡਾ ਪਹਿਲ ਦੇ ਆਧਾਰ ਤੇ ਕੀਤਾ।